ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅੱਜ ਅਸੀਂ ਤੁਹਾਡੇ ਵਾਸਤੇ ਇੱਕ ਨਵੀਂ ਰੈਸਪੀ ਲੈ ਕੇ ਆਏ ਹਾਂ ਫਿਰ ਤੋਂ, ਜਿਹੜੇ ਕਿ ਅਸੀਂ ਬਣਾਵਾਂਗੇ ਨਾਰੀਅਲ ਦੇ ਲੱਡੂ। ਇਹ ਲੱਡੂ ਖਾਣ ਦੇ ਵਿੱਚ ਬਹੁਤ ਹੀ ਜ਼ਿਆਦਾ ਸਵਾਦ ਹਨ ਤੇ ਕੋਈ ਵੀ ਦੇਖ ਕੇ ਕਹਿ ਨਹੀਂ ਸਕਦਾ ਕਿ ਇਹ ਲੱਡੂ ਤੁਸੀਂ ਘਰ ਵਿੱਚ ਤਿਆਰ ਕੀਤੇ ਹਨ। ਤੇ ਬਹੁਤ ਆਸਾਨ ਜਿਹਾ ਤਰੀਕਾ ਤੁਹਾਨੂੰ ਅਸੀਂ ਦੱਸਾਂਗੇ ਕਿਸ ਤਰ੍ਹਾਂ ਇਹਨਾਂ ਲੱਡੂਆਂ ਨੂੰ ਤੁਸੀਂ ਘਰ ਵਿੱਚ ਬਣਾ ਸਕਦੇ ਹੋ। ਤੇ ਇਸ ਦੇ ਲਈ ਅਸੀਂ ਲਿਆ ਜੀ ਦੋ ਕੱਪ ਨਾਰੀਅਲ ਦਾ ਬੂਰਾ, ਜਿਹੜਾ ਕਿ ਤੁਹਾਨੂੰ ਰਾਸ਼ਨ ਦੀ ਦੁਕਾਨ ਤੋਂ ਆਰਾਮ ਦੇ ਨਾਲ ਮਿਲ ਜੇਗਾ ਤੇ ਬਹੁਤ ਜ਼ਿਆਦਾ ਸਸਤਾ ਮਿਲ ਜੇਗਾ, ਬਹੁਤ ਜ਼ਿਆਦਾ ਮਹਿੰਗਾ ਨਹੀਂ ਹੁੰਦਾ ਇਹ ਨਾਰੀਅਲ ਦਾ ਬੂਰਾ। ਤੇ ਹੁਣ ਅਸੀਂ ਇਸ ਦੇ ਵਿੱਚ ਪਾ ਦੇਵਾਂਗੇ ਡੇਢ ਕੱਪ ਦੁੱਧ, ਯਾਨੀ ਕਿ ਦੋ ਕੱਪ ਅਸੀਂ ਨਾਰੀਅਲ ਦਾ ਬੂਰਾ ਲਿਆ ਤੇ ਡੇਢ ਕੱਪ ਅਸੀਂ ਇਸ ਦੇ ਵਿੱਚ ਦੁੱਧ ਪਾ ਦੇਵਾਂਗੇ। ਤੇ ਉਸ ਤੋਂ ਬਾਅਦ ਅਸੀਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਅਸੀਂ ਇਸ ਨੂੰ ਉਨੀ ਦੇਰ ਤੱਕ ਪਕਾਵਾਂਗੇ ਜਦ ਤੱਕ ਕਿ ਜਿਹੜਾ ਦੁੱਧ ਆ ਚੰਗੀ ਤਰ੍ਹਾਂ ਸੁੱਕ ਨਹੀਂ ਜਾਂਦਾ ਸਾਡਾ ਨਾਰੀਅਲ ਦੇ ਬੂਰੇ ਵਿੱਚ। ਸੋ ਕੜਛੀ ਜਾਂ ਚਮਚ ਨੂੰ ਲਗਾਤਾਰ ਹਿਲਾਉਂਦੇ ਰਵਾਂਗੇ ਤਾਂ ਕਿ ਬਹੁਤਾ ਜ਼ਿਆਦਾ ਸੇਕ ਨਾ ਲੱਗੇ। ਤੇ ਲਗਾਤਾਰ ਚਲਾਉਂਦੇ ਹੋਏ ਅਸੀਂ ਜਿਹੜਾ ਦੁੱਧ ਆ ਚੰਗੀ ਤਰ੍ਹਾਂ ਨਾਰੀਅਲ ਦੇ ਬੂਰੇ ਦੇ ਵਿੱਚ ਮਿਕਸ ਕਰ ਲਵਾਂਗੇ। ਘਰ ਵਿੱਚ ਮਠਿਆਈ ਬਣਾਉਣ ਦਾ ਇੱਕ ਫਾਇਦਾ ਇਹ ਵੀ ਹੁੰਦਾ ਆ ਕਿ ਅੱਜ ਕੱਲ੍ਹ ਮਿੱਠੇ ਤੋਂ ਹਰ ਕਿਸੇ ਨੂੰ ਪਰਹੇਜ਼ ਦੱਸਿਆ ਜਾਂਦਾ ਆ। ਸੋ ਅਗਰ ਅਸੀਂ ਮਿੱਠੇ ਦੇ ਸ਼ੌਕੀਨ ਵੀ ਹਾਂ ਤਾਂ ਆਪਣੇ ਹਿਸਾਬ ਦੇ ਨਾਲ ਅਸੀਂ ਜਿਹੜਾ ਮਿੱਠਾ ਆ ਉਹ ਘੱਟ ਵੱਧ ਪਾ ਸਕਦੇ ਹਾਂ ਜਦੋਂ ਵੀ ਕੋਈ ਮਠਿਆਈ ਤਿਆਰ ਕਰਦੇ ਹਾਂ। ਪਰ ਜੇ ਅਸੀਂ ਬਾਹਰੋਂ ਮਠਿਆਈ ਖਾਂਦੇ ਹਾਂ ਅਤੇ ਇੱਕ ਇੱਕ ਤਾਂ ਉਹ ਕੋਈ ਹਾਈਜੀਨਿਕ ਨਹੀਂ ਹੁੰਦੀ। ਅੱਜ ਕੱਲ੍ਹ ਤੁਸੀਂ ਦੇਖ ਸਕਦੇ ਆ, ਕਦੇ ਉਹਨਾਂ ਦੀ ਕਿਚਨ ਜਾ ਕੇ ਦੇਖਿਓ ਜਿੱਥੇ ਮਠਿਆਈ ਤਿਆਰ ਕਰਦੇ ਆ ਬਾਹਰ। ਅਤੇ ਘਰ ਦੇ ਵਿੱਚ ਅਸੀਂ ਸਾਫ਼ ਸੁਥਰੇ ਤਰੀਕੇ ਦੇ ਨਾਲ ਆਪਣੇ ਹੱਥੀਂ ਜਿਹੜੀ ਆ ਉਹ ਚੀਜ਼ ਬਣਾਈ ਹੋਵੇ ਤਾਂ ਉਹ ਜ਼ਿਆਦਾ ਵਧੀਆ ਹੁੰਦੀ ਆ। ਅਤੇ ਨਾਲੇ ਅਸੀਂ ਮਿੱਠਾ ਵੀ ਆਪਣੇ ਹਿਸਾਬ ਦੇ ਨਾਲ ਐਡਜਸਟ ਕਰ ਸਕਦੇ ਹਾਂ ਘੱਟ ਵੱਧ। ਉਹਦੇ ਨਾਲ ਕੀ ਹੋਵੇਗਾ ਕਿ ਸਾਡਾ ਸਵਾਦ ਵੀ ਜਿਹੜਾ ਆ ਉਹ ਵੀ ਪੂਰਾ ਹੋ ਜਾਵੇਗਾ ਮਿੱਠੀਆਂ ਚੀਜ਼ਾਂ ਖਾਣ ਦਾ, ਅਤੇ ਬਹੁਤਾ ਜ਼ਿਆਦਾ ਨੁਕਸਾਨ ਵੀ ਸਾਨੂੰ ਨਹੀਂ ਹੋਏਗਾ ਜ਼ਿਆਦਾ ਮਿੱਠਾ ਖਾਣ ਦਾ। ਸੋ ਮੀਡੀਅਮ ਫਲੇਮ ਦੇ ਉੱਤੇ ਇਸ ਨੂੰ ਅਸੀਂ ਜਿਹੜਾ ਆ ਲਗਾਤਾਰ ਪਕਾਈ ਜਾਵਾਂਗੇ। ਹਾਂਜੀ, ਤੁਸੀਂ ਦੇਖ ਸਕਦੇ ਆ ਪਹਿਲਾਂ ਤੋਂ ਜ਼ਿਆਦਾ ਜਿਹੜਾ ਆ ਸਾਡਾ ਜਿਹੜਾ ਇਹ ਮਿਕਸਚਰ ਕਾਫੀ ਗਾੜਾ ਹੋ ਗਿਆ ਆ ਅਤੇ ਆ ਚੰਗੀ ਤਰ੍ਹਾਂ ਦੁੱਧ ਜਿਹੜਾ ਆ ਸੁੱਕ ਗਿਆ, ਤੁਸੀਂ ਦੇਖ ਸਕਦੇ ਆ, ਅਤੇ ਇੱਕਦਮ ਜਿਹੜਾ ਆ ਡਰਾਈ ਹੋ ਗਿਆ ਬਿਲਕੁਲ।
ਹੁਣ ਮੈਂ ਇਸ ਦੇ ਵਿੱਚ ਪਾ ਦੇਵਾਂਗੀ ਅੱਧਾ ਕੱਪ ਚੀਨੀ ਦਾ। ਚੀਨੀ ਸਿੰਪਲ ਜਿਹੜੀ ਅਸੀਂ ਘਰ ਵਿੱਚ ਚਾਹ ਲਈ ਇਸਤੇਮਾਲ ਕਰੀਦੀ ਆ, ਉਹ ਚੀਨੀ ਮੈਂ ਚੰਗੀ ਤਰ੍ਹਾਂ ਪੀਸ ਲਈ ਆ ਮਿਕਸੀ ਦੇ ਵਿੱਚ ਅਤੇ ਅੱਧਾ ਕੱਪ ਉਹਦਾ ਪਾਇਆ। ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਐਡਜਸਟ ਕਰ ਸਕਦੇ ਹੋ, ਘੱਟ ਜਾਂ ਵੱਧ, ਜਿਸ ਤਰੀਕੇ ਨਾਲ ਵੀ ਤੁਸੀਂ ਪਸੰਦ ਕਰਦੇ ਹੋ। ਸੋ ਚੀਨੀ ਪਾਉਣ ਤੋਂ ਬਾਅਦ ਜਿਹੜਾ ਹੈ ਸਾਡਾ ਮਿਕਸਚਰ ਆ ਫਿਰ ਥੋੜ੍ਹਾ ਪਾਣੀ ਛੱਡ ਦੇਗਾ ਅਤੇ ਥੋੜ੍ਹਾ ਪਤਲਾ ਹੋ ਜਾਏਗਾ। ਸੋ ਸੋ ਅਸੀਂ ਫਿਰ ਤੋਂ ਇਹਨੂੰ ਥੋੜ੍ਹਾ ਜਿਹਾ ਪਕਾ ਲਵਾਂਗੇ ਤਾਂ ਕਿ ਫਿਰ ਇਹ ਥੋੜ੍ਹਾ ਜਿਹਾ ਸੁੱਕ ਜਾਵੇ, ਜਿਸ ਤਰੀਕੇ ਨਾਲ ਅਸੀਂ ਪਹਿਲਾਂ ਤਿਆਰ ਕੀਤਾ ਸੀ ਖੰਡ ਪਾਉਣ ਤੋਂ ਪਹਿਲਾਂ। ਸੋ ਲਗਾਤਾਰ ਹਿਲਾਉਂਦੇ ਰਵਾਂਗੇ ਇਸ ਨੂੰ। ਕਿਸੇ ਵੀ ਚੀਜ਼ ਦੇ ਵਿੱਚ ਜਦੋਂ ਅਸੀਂ ਗਰਮ ਗਰਮ ਕੋਈ ਵੀ ਚੀਜ਼ ਬਣਾ ਰਹੇ ਹਾਂ ਅਤੇ ਚਾਹੇ ਉਹ ਪਿੰਨੀਆਂ ਹੀ ਲੈ ਲਓ, ਅਤੇ ਜਦੋਂ ਅਸੀਂ ਗਰਮ ਗਰਮ ਦੇ ਵਿੱਚ ਚੀਨੀ ਪਾਉਂਦੇ ਹਾਂ ਤਾਂ ਅਕਸਰ ਫਿਰ ਉਹ ਥੋੜ੍ਹਾ ਪਾਣੀ ਛੱਡ ਦਿੰਦੀ ਹੈ, ਅਤੇ ਤਾਂ ਕਰਕੇ ਅਸੀਂ ਇਸ ਨੂੰ ਥੋੜ੍ਹਾ ਜਿਹਾ ਦੁਬਾਰਾ ਪਕਾ ਰਹੇ ਹਾਂ ਤਾਂ ਕਿ ਜਿਹੜਾ ਹੈ ਸਾਡਾ ਬਹੁਤਾ ਜ਼ਿਆਦਾ ਪਤਲਾ ਹੋਏਗਾ ਅਤੇ ਫਿਰ ਲੱਡੂ ਬਣਨਗੇ ਨਹੀਂ। ਸੋ ਪਾਣੀ ਨੂੰ ਅਸੀਂ ਚੰਗੀ ਤਰ੍ਹਾਂ ਜਿਹੜਾ ਆ ਸੁਕਾ ਲਵਾਂਗੇ। ਹੁਣ ਮੈਂ ਇਸ ਦੇ ਵਿੱਚ ਪਾ ਰਹੀ ਹਾਂ ਦੋ ਚਾਰ ਬੂੰਦਾਂ ਕੇਵੜਾ ਜਲ ਦੀਆਂ। ਇਹ ਵੀ ਜਿੱਥੋਂ ਬੇਕਰੀ ਦਾ ਸਮਾਨ ਮਿਲਦਾ ਆਰਾਮ ਨਾਲ ਤੁਹਾਨੂੰ ਮਿਲ ਜਾਣਗੀਆਂ। ਇਸ ਦੇ ਨਾਲ ਜਿਹੜਾ ਟੇਸਟ ਆ ਬਹੁਤ ਜ਼ਿਆਦਾ ਵੱਧ ਜਾਂਦਾ ਆ ਅਤੇ ਬਿਲਕੁਲ ਜਿੱਦਾਂ ਅਸੀਂ ਬਾਜ਼ਾਰ ਦੀ ਮਠਿਆਈ ਦਾ ਕੋਈ ਟੇਸਟ ਕਰਦੇ ਹਾਂ, ਉਸ ਤਰੀਕੇ ਨਾਲ ਹੀ ਇਹ ਟੇਸਟ ਆਉਂਦਾ ਹੈ। ਤੁਸੀਂ ਉਹਨਾਂ ਨੂੰ ਕਹਿ ਦਿਓ ਕੇਵੜਾ ਜਲ ਦੇ ਦਿਓ ਅਤੇ ਉਹ ਬੇਕਰੀ ਵਾਲਾ ਸਮਾਨ ਜਿੱਥੋਂ ਮਿਲਦਾ ਆਰਾਮ ਦੇ ਨਾਲ ਉਹ ਤੁਹਾਨੂੰ ਦੇ ਦੇਣਗੇ। ਸੋ ਹੁਣ ਚੰਗੀ ਤਰ੍ਹਾਂ ਇਸ ਨੂੰ ਅਸੀਂ ਮਿਕਸ ਕਰ ਲਾਂਗੇ। ਲੋ ਜੀ, ਹੁਣ ਬਿਲਕੁਲ ਤਿਆਰ ਹੋ ਗਿਆ ਸਾਡਾ ਜਿਹੜਾ ਆ ਲੱਡੂਆਂ ਦਾ ਸਮਾਨ। ਅਤੇ ਹੁਣ ਅਸੀਂ ਜਿਹੜਾ ਆ ਗੈਸ ਦਾ ਫਲੇਮ ਬੰਦ ਕਰ ਦਿੱਤਾ ਆ ਅਤੇ ਥੋੜ੍ਹਾ ਜਿਹਾ ਹੁਣ ਅਸੀਂ ਇਸ ਨੂੰ ਠੰਡਾ ਕਰ ਲਵਾਂਗੇ। ਅਤੇ ਲੋ ਜੀ, ਮੈਂ ਇਸ ਨੂੰ ਪਲੇਟ ਵਿੱਚ ਕੱਢ ਲਿਆ ਅਤੇ ਹੁਣ ਅਸੀਂ ਇਸ ਦੇ ਜਿਹੜੇ ਹੈਗੇ ਆ ਦੋ ਹਿੱਸੇ ਇੱਕ ਸਾਈਡ 'ਤੇ ਕਰ ਲਵਾਂਗੇ ਅਤੇ ਇੱਕ ਹਿੱਸਾ ਇੱਕ ਸਾਈਡ 'ਤੇ ਕਰ ਲਵਾਂਗੇ। ਉਹ ਕਿਉਂ ਕਰਨੇ ਹਨ, ਉਹ ਵੀ ਤੁਹਾਨੂੰ ਮੈਂ ਅੱਗੇ ਦੱਸਦੀ ਹਾਂ। ਦੋ ਹਿੱਸੇ ਇੱਕ ਸਾਈਡ 'ਤੇ ਅਤੇ ਇੱਕ ਹਿੱਸਾ ਇੱਕ ਸਾਈਡ 'ਤੇ ਕਰ ਲਵਾਂਗੇ। ਅਤੇ ਹੁਣ ਜਿਹੜੇ ਅਸੀਂ ਦੋ ਹਿੱਸੇ ਕੀਤੇ ਆ ਇਹਦੇ, ਇਹਨੂੰ ਮੈਂ ਕੜਾਹੀ ਦੇ ਵਿੱਚ ਪਾ ਰਹੀ ਹਾਂ ਅਤੇ ਇਸ ਦੇ ਵਿੱਚ ਅਸੀਂ ਥੋੜ੍ਹਾ ਜਿਹਾ ਜਿਹੜਾ ਆ ਖਾਣ ਵਾਲਾ ਰੰਗ ਪਾਵਾਂਗੇ, ਜਿਹੜਾ ਕੇਕ ਵਗੈਰਾ ਦੇ ਵਿੱਚ ਇਸਤੇਮਾਲ ਹੁੰਦਾ ਆ। ਦੋ ਤੋਂ ਤਿੰਨ ਡਰੋਪਸ ਬਹੁਤ ਆ। ਇਹ ਬਿਲਕੁਲ ਸੇਫ ਹੁੰਦਾ ਆ, ਕੋਈ ਵੀ ਇਸ ਦਾ ਨੁਕਸਾਨ ਨਹੀਂ ਹੁੰਦਾ। ਜੇ ਤੁਹਾਡੇ ਕੋਲ ਰੰਗ ਨਹੀਂ ਹੈਗਾ ਤਾਂ ਤੁਸੀਂ ਇਸ ਦੀ ਜਗ੍ਹਾ ਥੋੜ੍ਹਾ ਜਿਹਾ ਰੂਹ ਅਫਜ਼ਾ ਪਾ ਸਕਦੇ ਹੋ, ਉਹ ਤਾਂ ਤਕਰੀਬਨ ਹਰ ਕਿਸੇ ਘਰ ਦੇ ਵਿੱਚ ਹੁੰਦਾ ਆ।
ਅਤੇ ਹੁਣ ਅਸੀਂ ਇਸ ਨੂੰ ਜਿਹੜਾ ਆ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤਾਂ ਕਿ ਚੰਗੀ ਤਰ੍ਹਾਂ ਜਿਹੜਾ ਰੰਗ ਆ ਉਹ ਆ ਜਾਵੇ। ਅਤੇ ਫਿਰ ਅਸੀਂ ਇਸ ਦੇ ਲੱਡੂ ਬਣਾਵਾਂਗੇ। ਕਿਸ ਤਰੀਕੇ ਨਾਲ ਬਣਾਵਾਂਗੇ ਅਤੇ ਜਿਹੜਾ ਉਹ ਅਸੀਂ ਇੱਕ ਹਿੱਸਾ ਕੱਢ ਕੇ ਰੱਖਿਆ ਆ ਉਹ ਕਿਸ ਤਰ੍ਹਾਂ ਵਰਤਾਂਗੇ, ਉਹ ਮੈਂ ਤੁਹਾਨੂੰ ਦੱਸਦੀ ਹਾਂ ਅੱਗੇ ਵੀਡੀਓ ਦੇ ਵਿੱਚ। ਹਾਂਜੀ, ਸਾਡਾ ਜੇ ਮਿਕਸਰ ਬਿਲਕੁਲ ਤਿਆਰ ਹੋ ਗਿਆ ਆ ਅਤੇ ਰੰਗ ਨੂੰ ਅਸੀਂ ਚੰਗੀ ਤਰ੍ਹਾਂ ਕਰ ਲਿਆ ਮਿਕਸ ਪੈਨ ਦੇ ਵਿੱਚ। ਅਤੇ ਹੁਣ ਅਸੀਂ ਇਸ ਦੇ ਲੱਡੂ ਬਣਾਵਾਂਗੇ। ਅਤੇ ਹਾਂਜੀ, ਹੁਣ ਮੈਂ ਇਸ ਨੂੰ ਪਲੇਟ ਦੇ ਵਿੱਚ ਪਾ ਰਹੀ ਹਾਂ। ਅਤੇ ਜਿਹੜਾ ਅਸੀਂ ਬਿਨਾਂ ਰੰਗ ਪਾਏ ਜਿਹੜਾ ਲਿਆ ਆ ਨਾਰੀਅਲ ਦਾ ਬੂਰਾ, ਉਹਨੂੰ ਵੀ ਸਾਈਡ 'ਤੇ ਕਰ ਲਵਾਂਗੇ। ਅਤੇ ਹੁਣ ਅਸੀਂ ਇਸ ਦੇ ਛੋਟੇ ਛੋਟੇ ਪਹਿਲਾਂ ਜਿਹੜਾ ਅਸੀਂ ਚਿੱਟਾ ਹਿੱਸਾ ਕੱਢਿਆ ਉਹਦੇ ਲੱਡੂ ਲਵਾਂਗੇ, ਬਣਾਵਾਂਗੇ ਛੋਟੇ ਛੋਟੇ ਬਿਲਕੁਲ। ਹਾਂਜੀ, ਬਿਲਕੁਲ ਛੋਟੇ ਛੋਟੇ ਲੱਡੂ ਬਣਾ ਲਵਾਂਗੇ, ਕਿਉਂਕਿ ਫਿਰ ਅਸੀਂ ਦੁਬਾਰਾ ਫਿਰ ਅਸੀਂ ਇਸ ਨੂੰ ਉੱਪਰ ਦੀ ਕਵਰ ਕਰਾਂਗੇ। ਜਿਹੜਾ ਅਸੀਂ ਆਪਣਾ ਆਪਣਾ ਗੁਲਾਬੀ ਰੰਗ ਪਾਇਆ ਹੋਇਆ ਆ, ਉਹ ਉੱਪਰ ਦੀ ਬਣਾਵਾਂਗੇ ਵਿੱਚ। ਅਤੇ ਜਿਸ ਤਰ੍ਹਾਂ ਛੋਟੇ ਛੋਟੇ ਜਿਹੜੇ ਰਸਗੁੱਲੇ ਹੁੰਦੇ ਆ, ਉਸ ਤਰੀਕੇ ਨਾਲ ਅਸੀਂ ਇਸ ਨੂੰ ਬਣਾ ਲਵਾਂਗੇ। ਅਤੇ ਹੁਣ ਇਹਨੂੰ ਮਿਕਸਚਰ ਨੂੰ ਲੈ ਕੇ ਅਤੇ ਉਹ ਜਿਹੜਾ ਅਸੀਂ ਚਿੱਟੇ ਲੱਡੂ ਬਣਾਏ ਆ ਉਹਨਾਂ ਨੂੰ ਵਿੱਚ ਰੱਖ ਕੇ ਅਤੇ ਉੱਪਰ ਦੀ ਅਸੀਂ ਜਿਹੜਾ ਹੈ ਇਹਨੂੰ ਚੰਗੀ ਤਰ੍ਹਾਂ ਢੱਕ ਦੇਵਾਂਗੇ। ਇਹਦੇ ਨਾਲ ਕੀ ਹੋਊਗਾ ਕਿ ਬਾਹਰੋਂ ਤਾਂ ਸਾਡਾ ਜਿਹੜਾ ਆ ਉਹ ਗੁਲਾਬੀ ਰੰਗ ਦਾ ਰਹੂਗਾ ਲੱਡੂ, ਪਰ ਜਦੋਂ ਅਸੀਂ ਇਸ ਨੂੰ ਅੰਦਰੋਂ ਖਾਵਾਂਗੇ ਤਾਂ ਇਹ ਅੱਧਾ ਚਿੱਟਾ, ਅੰਦਰੋਂ ਚਿੱਟਾ ਅਤੇ ਬਾਹਰੋਂ ਗੁਲਾਬੀ ਰਹੂਗਾ ਅਤੇ ਦੇਖਣ ਦੇ ਵਿੱਚ ਵੀ ਫਿਰ ਬਹੁਤ ਜ਼ਿਆਦਾ ਵਧੀਆ ਲੱਗੂਗਾ। ਇਸ ਤਰੀਕੇ ਦੇ ਨਾਲ ਅਸੀਂ ਜਿਹੜੇ ਸਾਰੇ ਆਪਣੇ ਲੱਡੂ ਬਣਾ ਕੇ ਰੱਖ ਲਵਾਂਗੇ। ਅਤੇ ਲਓ ਜੀ, ਅਸੀਂ ਸਾਰੇ ਲੱਡੂ ਤਿਆਰ ਕਰ ਲਏ। ਅਤੇ ਹੁਣ ਥੋੜ੍ਹਾ ਜਿਹਾ ਉੱਪਰ ਦੀ ਨਾਰੀਅਲ ਦਾ ਬੂਰਾ ਪਾ ਲਵਾਂਗੇ ਆਪਾਂ, ਤਾਂ ਕਿ ਦੇਖਣ ਦੇ ਵਿੱਚ ਕਾਫੀ ਵਧੀਆ ਲੱਗਣ, ਬਿਲਕੁਲ ਬਾਜ਼ਾਰ ਵਰਗੇ ਲੱਗਣ। ਅਤੇ ਥੋੜ੍ਹਾ ਜਿਹਾ ਪਿਸਤਾ ਵੀ ਅਸੀਂ ਉੱਪਰ ਦੀ ਪਾ ਦੇਵਾਂਗੇ, ਤਾਂ ਕਿ ਬਿਲਕੁਲ ਲੱਗੇ ਨਾ ਕਿ ਇਹ ਲੱਡੂ ਅਸੀਂ ਘਰ ਵਿੱਚ ਤਿਆਰ ਕੀਤੇ ਹਨ ਨਾਰੀਅਲ ਦੇ।
ਸੋ ਇਹ ਸੀ ਸਾਡੀ ਅੱਜ ਦੀ ਵੀਡੀਓ। ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਅੱਗੇ ਤੋਂ ਵੀ ਤੁਹਾਨੂੰ ਇਸ ਤਰੀਕੇ ਦੀਆਂ ਨਵੀਆਂ ਨਵੀਆਂ ਵੀਡੀਓ ਦੇਖਣ ਨੂੰ ਮਿਲਦੀਆਂ ਰਹਿਣ ਪੰਜਾਬੀ ਦੇ ਵਿੱਚ। ਸੋ ਮਿਲਦੇ ਹਾਂ ਜੀ ਇੱਕ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।